ਕੀ ਗੱਲ ਕੀ ਹੋਈ ਆ ਵੀਰੇ? ਮਾਸਟਰ ਜੀ, ਕੀ ਗੱਲ ਹੋਈ ਆ?
ਕੁੱਟਣ ਆਇਓ ਸੋ ਬਾਘੇ ਪੁਰਾਣੇ ਤੋਂ।
ਹੋਇਆ ਕੀ ਹੈਗਾ ਬਾਈ?
ਇਹ ਗਾਲਾਂ ਕੱਢਦਾ, ਲੈਬ ਹੋ ਗਏ ਸਾਨੂੰ ਮੈਂ।
ਨਾ ਕੀ ਹੋ ਗਿਆ, ਚੱਕਰ ਕੀ ਆ? ਗਾਲਾਂ ਕਾਹਤੋਂ ਕੱਢਦਾ?
ਨਹੀਂ ਇੱਥੋਂ
ਤੁਸੀਂ
ਨਿਹਾਲ ਸਿੰਘ ਵਾਲੇ ਤੋਂ ਆਏ ਆ।
ਅੱਛਾ, ਨਹੀਂ ਹੋਇਆ ਚੱਕਰ ਕੀ ਆ ਵੀਰੇ ਤੁਹਾਡਾ?
ਯਾਰ, ਚੱਕਰ ਇਹ ਹੈਗਾ ਬਾਈ, ਮੈਂ ਕੱਢਦਾ ਫੇਸਬੁੱਕ ਤੇ ਲਾਈਵ ਹੋ ਕੇ।
ਗਾਲਾਂ
ਮੈਂ ਬਕਾਇਦਾ
ਕਿਸ ਵਾਸਤੇ? ਕਿਹੜੀ ਕੱਲ? ਨਾ ਨਾ, ਉਹ ਖੜ ਜਾ, ਖੜ ਜਾ, ਖੜ ਜਾ। ਵੀਰੇ, ਹੋਇਆ ਕੀ, ਚੱਕਰ ਕੀ ਆ?
ਚੱਕਰ ਇਹ ਹੋਇਆ ਕਿ ਬਾਈ, ਮੈਂ ਮਜ਼ਦੂਰ ਜਥੇਬੰਦੀ 'ਚ ਕੰਮ ਕਰਦਾ। ਇਹ ਬੰਦਾ ਸ਼ਰਾਬ ਪੀ ਕੇ ਨਿੱਤ ਗਾਲਾਂ ਕੱਢਦਾ ਮੈਨੂੰ। ਮੈਂ ਸਕਰੀਨਸ਼ਾਟ ਦਿਖਾ
ਕੀ ਰੀਜਨ ਰੀਜਨ ਕੀ ਆ?
ਦਿਖਾ ਦਿਓ।
ਰੀਜਨ ਇਹ, ਮੈਂ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ।
ਮਾਇਆਵਤੀ ਨੂੰ ਗਾਲਾਂ ਕੱਢਦਾ ਇਹ ਰੋਜ਼।
ਅੱਛਾ।
ਠੀਕ ਹੈ।
ਕਹਿੰਦਾ ਮਾਇਆਵਤੀ ਮੋਦੀ ਦੀ ਰਖੈਲ ਆ।
ਤੁਹਾਨੂੰ ਰੋਟੀ ਦੇਣੀ ਉਹਨੇ ਯਾਰ, ਮੈਂ ਗੱਲਾਂ ਤੁਸੀਂ ਵੀ ਆਦਮੀ।
ਨਹੀਂ, ਕੋਈ ਪੋਲੀਟੀਕਲ ਮੁੱਦਾ ਤੁਹਾਡਾ ਕੋਈ ਵੈਸੇ ਹੀ?
ਦੇਖ, ਆਹ ਲੜਨ ਤਾਂ ਆਪ ਆਇਆ ਕੜੇ ਲੈ ਕੇ।
ਪ- ਮ- ਤੂੰ ਇੰਨੇ ਬੰਦੇ ਲੈ ਕੇ ਆਇਆ, ਤੂੰ ਮੈਨੂੰ ਕਹਿੰਦਾ ਮੈਂ ਕੱਲਾ ਆਉਂਗਾ। ਤੇਰੇ ਜ਼ਰੂਰਤ ਆ ਹੋ ਕੱਲੇ ਨਾ ਕੱਲਾ ਦੇ, ਤੇਰੇ ਚ ਜ਼ਰੂਰਤ ਆ।
ਇਹਨੂੰ ਬਾਈ ਹਟਾਣਾ ਜੇ।
ਕੱਲੇ ਨਾ ਕੱਲਾ ਹੋ।
ਮਾਸਟਰ ਜੀ, ਕੀ ਚੱਕਰ ਕੀ ਹੈ ਜੀ?
ਯਾਰ, ਇਹ ਰੋਜ਼ ਆ, ਆ, ਮਾਇਆਵਤੀ ਨੂੰ ਗਾਲਾਂ ਕੱਢਦਾ।
ਅੱਛਾ ਜੀ, ਤੁਸੀਂ ਬਹੁਜਨ ਸਮਾਜ ਪਾਰਟੀ ਦੇ ਮਤਲਬ ਮੇਨ ਆਗੂ ਹੋ?
ਹਾਂਜੀ ਹਾਂਜੀ।
ਕੀ ਚੱਕਰ ਕੀ ਹੈ? ਕਿੱਥੋਂ ਕਿੱਥੋਂ ਆਏ ਇਹ?
ਇਹ ਆਏ ਆ ਨਿਹਾਲ ਸਿੰਘ ਵਾਲੇ ਤੋਂ। ਆ ਦੇਖ, ਹੁਣ ਬਣਾ ਬਣਾ ਕੇ ਫ- ਪਾਊਗਾ ਇਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਨੂੰ ਰੋਕੋ ਵੀਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੀਡੀਆ ਖੜਾ ਵਾ, ਕੋਈ ਚੱਕਰ ਨਹੀਂ। ਦੱਸੋ ਤੁਸੀਂ।
ਇਹ ਮਾਇਆਵਤੀ ਨੂੰ ਕਹਿੰਦਾ ਮੋਦੀ ਦੀ ਰਖੈਲ ਜੇ। ਅਸੀਂ ਮਾਇਆ ਫੋਟੋ।
ਅੱਛਾ ਜੀ। ਤੁਹਾਡੀ ਇਹਨਾਂ ਨੇ ਪੱਗ ਵੀ ਉਤਾਰੀ ਆ?
ਹਾਂ, ਪੱਗ ਆ ਤਾਰੀ ਆ ਮੇਰੀ।
ਜੀ।
ਆਏ ਨੇ।
ਸੋ ਪੀਸੀਆਰ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਹੋਏ ਆ। ਸੋ ਨੌਜਵਾਨ ਆਏ ਆ, ਕਹਿੰਦੇ ਬਾਘੇ ਪੁਰਾਣੇ ਤੋਂ। ਕੋਈ ਸੋਸ਼ਲ ਮੀਡੀਆ ਤੇ ਇਹਨਾਂ ਦਾ ਮੁੱਦਾ ਸੀਗਾ, ਜਿਸ ਕਰਕੇ ਇਹ
ਮੈਨੂੰ ਇਹ ਕਹਿੰਦਾ ਮੈਂ ਕੱਲਾ ਆਉਂਗਾ।
ਜੀ।
ਹਾਂ।
ਵੀਰੇ, ਕੀ ਚੱਕਰ ਕੀ ਆ ਤੁਹਾਡਾ?
ਆਹ ਦੇਖ ਯਾਰ ਬਾਈ, ਮ- ਲੜਨ ਤਾਂ ਸਾਡੇ ਨਾਲ ਆਪ ਆਇਆ।
ਹਾਂ ਹਾਂ ਮੈਂ ਮੈਂ ਆਪਦੀ ਸਵੈ ਰੱਖਿਆ।
ਉਹ ਤਾਂ ਜੀ ਉਹ ਤਾਂ ਉਹ ਤੁਸੀਂ ਪੰਜ ਬੰਦੇ ਇਕੱਠੇ ਹੋ ਕੇ ਆਏ ਆ ਨਾਲ?
ਬਿਲਕੁਲ ਨਹੀਂ ਆਏਗੀ ਅਸੀਂ। ਇਹਨੇ ਤੂੰ ਸੋਸ਼ਲ ਮੀਡੀਆ ਤੇ ਮੈਂ ਸਕਰੀਨਸ਼ਾਟ ਦਿਖਾਉਣਾ ਤੈਨੂੰ ਪਾਉਂਗਾ। ਇਹਨੇ ਦੇਖ ਸਾਡੀ ਧੀ ਭੈਣ, ਮੈਂ ਤੁਹਾਨੂੰ WhatsApp ਕਰ ਦਿੰਦਾ।
ਹਾਂਜੀ, ਹਾਂ, ਦਿਖਾ ਦਿਓ। ਜੀ, ਕਰ ਦਿਓ।
ਹਾਂ ਹਾਂ।
ਮੇਰਾ ਪਿੰਡ ਵੈਰੋਕੀ ਹੈ ਜੀ।
ਹੈ ਹੋਰ ਤੁਹਾਡੇ ਨਾਲ ਕੌਣ ਕੌਣ?
ਆਏ ਸਾਰੇ ਹੀ ਇਹਦੇ ਨਾਲ ਆ।
ਇਹ ਜੀ ਪੁਲਿਸ ਲਾਈਨ ਦੇ ਸਾਹਮਣੇ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ। ਕੀ ਚੱਕਰ ਕੀ ਇਹਨਾਂ ਦਾ ਜੀ? ਪਤਾ ਲੱਗਿਆ ਕੁਛ ਇਹਨਾਂ ਦਾ?
ਕੁਛ ਨਹੀਂ ਦੇ ਇੱਧਰ ਕਰ ਲਾ ਬਾਈ ਗੱਡੀ ਯਾਰ ਨਾਲ ਜੀ।
ਜੀ। ਸੋ ਸੋਸ਼ਲ ਮੀਡੀਆ ਦੇ ਉੱਤੇ ਕੋਈ ਆਪਸ ਵਿੱਚ ਅਹ, ਕਮੈਂਟਾਂ ਨੂੰ ਲੈ ਕੇ ਕੋਈ ਚੱਕਰ ਪਿਆ ਹੋਗਾ, ਜਿਸ ਕਰਕੇ ਇਹ ਅਹ, ਇੱਕ ਤਾਂ ਬਹੁਜਨ ਸਮਾਜ ਪਾਰਟੀ ਦੇ ਸਾਡੇ ਮਾਸਟਰ ਜੀ ਹੈਗੇ ਜਗਰਾਉਂ ਤੋਂ, ਗਾਲੋ ਕਲਾਂ ਤੋਂ, ਤੋਂ ਇਹ ਮੁੰਡੇ ਆਏ ਆ। ਕਿਹੜਾ ਪਿੰਡ ਹੈ ਜੀ ਤੁਹਾਡਾ?
ਇੱਕ ਮੇ- ਇੱਧਰ ਮੇਰੀ ਗੱਲ।
ਜੀ।
ਮਜ਼ਦੂਰ ਯੂਨੀਅਨ ਤੋਂ ਮੈਂ ਮੰਗ- ਮੰਗਾ ਸਿੰਘ ਵੈਰੋਕੇ ਮੇਰਾ ਨਾਮ ਹੈ ਜੀ।
ਮੰਗਾ ਸਿੰਘ ਬੈਰੋਕੇ।
ਬਿਲਕੁਲ ਜੀ।
ਜੀ।
ਇਹ ਹੁਣ ਵੀ ਦੇਖੋ, ਅਜੇ ਵੀ ਆਕੜਦਾ।
ਨਹੀਂ, ਚੱਕਰ ਕੀ ਪਿਆ ਸੀ ਤੁਹਾਡਾ? ਸੋਸ਼ਲ ਮੀਡੀਆ ਤੇ ਰੌਲਾ ਪਿਆ ਵਾ?
ਸੋਸ਼ਲ ਮੀਡੀਆ ਤੇ ਬਾਈ ਜੀ, ਸਾਡਾ ਨਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਸੂਬਾ ਆਗੂ ਮੁਕੇਸ਼ ਮਲੌਦ ਗ੍ਰਿਫਤਾਰ ਹੋਇਆ।
ਜੀ।
ਇਸ ਬੰਦੇ ਦੀ ਆਈਡੀ ਚੈੱਕ ਕਰੋ। ਇਹ ਕਹਿੰਦਾ ਉਹ ਪੰਡਤ ਆ, ਉਹ ਕੁੜੀ ਇਹਦੀ ਨਿਕਲ ਗਈ, ਉਹਦੇ ਨਾਲ ਕੁੜੀ ਤੋਰ ਦਿਓ। ਮੈਂ ਤੁਹਾਨੂੰ ਬਕਾਇਦਾ- ਮੈਂ ਮੈਂ ਤੁਹਾਨੂੰ ਸਕਰੀਨਸ਼ਾਟ
ਓਏ, ਇਹ ਸਭ ਝੂਠ ਬੋਲ ਰਿਹਾ। ਮੈਂ ਕਿਹਾ ਉਹਦੀ ਵਿਰੋਧਤਾ ਕਰਦੇ ਆ।
ਤੁਸੀਂ ਤੁਸੀਂ ਕੋਈ ਤੁਸੀਂ ਤੁਸੀਂ ਕਿਸਾਨ ਆਗੂ ਦੇ
ਉਹ ਯਾਰ ਤੁਸੀਂ ਜਿਹੜੇ ਇੱਧਰ
ਅਸੀਂ ਵਿਰੋਧਤਾ ਕਰਦੇ ਹਾਂ।
ਕਿਸਾਨ ਜਥੇਬੰਦੀ ਦੇ ਨਾਲ ਜੁੜੇ ਹੋਏ ਆ ਜਾਂ ਕੋਈ ਵੀ ਜਥੇਬੰਦੀ ਨਾਲ ਤੁਰੇ ਆ, ਤੁਸੀਂ ਕੋਈ ਕੰਪਲੇਂਟ ਕੀਤੀ ਇਸ ਸੰਬੰਧ ਵਿੱਚ?
ਦੇਖੋ, ਉਹਦੇ 'ਚ ਅਸੀਂ ਇਹਨਾਂ ਦੇ ਨਾਲ ਦੇ ਬੰਦਿਆਂ ਨੂੰ ਕਿਹਾ ਕਿ ਬਾਈ ਜੀ, ਤੁਸੀਂ ਕਿਵੇਂ ਨਾ ਕਿਵੇਂ, ਮੈਂ ਹੈਂਡੀਕੈਪਟ ਬੰਦਾ, ਮੈਨੂੰ ਵਾਰੀ-ਵਾਰੀ ਪਰੇਸ਼ਾਨ ਕਰਦਾ ਹੈ।
ਨਹੀਂ, ਤੁਸੀਂ ਕੋਈ ਕੰਪਲੇਂਟ ਕੀਤੀ ਇਹਦੀ ਕਿ ਸਿੱਧਾ ਲੜਨ ਆ ਗਏ?
Complaint ਅਸੀਂ ਨਹੀਂ, ਬਿਲਕੁਲ ਲੜਨ ਨਹੀਂ ਆਏਗੇ ਅਸੀਂ।
ਜੀ।
ਇਹ ਮੇਰੇ ਗਲ ਮੈਨੂੰ ਹੱਥ ਪਾਉਣ ਲੱਗਾ, ਫਿਰ ਮੁੰਡਾ ਮੇਰੇ ਨਾਲ ਆਇਆ।
ਨਹੀਂ, ਅਸੀਂ ਤਾਂ ਤੁਹਾਡੇ ਸਾ- ਸਾਡੇ ਸਾਹਮਣੇ ਹੀ ਗੱਲਬਾਤ ਹੋਈ ਆ। ਤੁਸੀਂ ਸਭ ਤੋਂ ਪਹਿਲਾਂ ਆਉਂਦੇ ਸਾਰ ਇਹੀ ਕਿਹਾ ਵੀ।
ਨਹੀਂ, ਆਹ ਦੇਖੋ, ਆਹ ਸਰਦਾਰ ਇੱਧਰ ਦੇਖੋ, ਇੱਧਰ ਇੱਧਰ ਦੇਖੋ, ਇੱਧਰ ਇੱਧਰ ਦੇਖੋ, ਇੱਧਰ ਇੱਧਰ ਆਹ ਸਰਦਾਰ ਜੀ ਕੋਲੇ ਨੇ।
ਮੁੰਡਿਆਂ ਨੂੰ ਫੜ ਕੇ ਇਹਨਾਂ ਦੇ ਮਾਰੋ ਜੀ, ਇਹਨਾਂ ਦੀ ਪੱਗ ਲਾਓ। ਤੁਹਾਡੇ ਆਪਦੇ ਬੋਲ ਸੀ ਨਾ ਇਹ। ਨਹੀਂ ਚਲੋ ਕੋਈ ਗੱਲ ਨਹੀਂ, ਵੀਡੀਓ ਰਿਕਾਰਡਿੰਗ ਹੈਗੀ ਹੈ ਸਾਰੀ, ਕੋਈ ਚੱਕਰ ਨਹੀਂ ਹੈਗਾ।
ਮੈਂ ਇੱਥੇ ਬੈਠਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ ਜੀ, ਚਲਾਓ ਤੁਸੀਂ।
ਸੋ ਤੁਸੀਂ ਦੇਖ ਸਕਦੇ ਹੋ ਤਹਿਸੀਲ ਰੋਡ ਜਗਰਾਉਂ ਦੇ ਸਾਹਮਣੇ ਗਰੇਵਾਲ ਮਾਰਕੀਟ ਦੇ ਵਿੱਚ ਕੁਝ ਆਗੂ ਤੇ ਨਾਲ ਅਹ, ਜਥੇਬੰਦੀ ਦੇ ਆਗੂ ਵੀ ਆਏ ਹੋਏ, ਨਾਲ ਬਹੁਜਨ ਸਮਾਜ ਪਾਰਟੀ ਦੇ ਸਾਡੇ ਮਾਸਟਰ ਜੀ ਵੀ ਹੈਗੇ ਨਾਲ।
ਮੈਂ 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 ਵੀ ਮੈਂ ਵੀ ਸਾਦਾ ਬੰਦਿਆਂ ਨੂੰ,
ਤੇ ਜੀ ਸੋ ਮਾਸਟਰ ਜੀ, ਸੋਸ਼ਲ ਮੀਡੀਆ ਦਾ ਕੀ ਚੱਕਰ ਕੀ ਹੈ, ਰੌਲਾ ਕੀ ਆ?
ਇਹਨੂੰ ਇਹਨੂੰ ਜਾਣ ਨਹੀਂ ਦੇਣਾ ਇਹਨੂੰ, ਇਹਨੂੰ ਇਹਨੂੰ ਜਾਣ ਨਹੀਂ ਦੇਣਾ।
ਓਏ ਯਾਰ ਇੱਕ ਪਰੇ ਉਹ ਮੈਂ ਯਾਰ ਮੇਰੀ ਕੰਮ ਆ, ਮੇਰਾ ਡਿਊਟੀ।
ਹਾਂ ਹਾਂ, ਤੂੰ ਭੁਲੇਖੇ ਚ ਤੇਰਾ।
ਸੋ ਮਾਸਟਰ ਜੀ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਤੁਸੀਂ, ਕਰਾਈ ਹੈ ਕੋਈ ਨਹੀਂ ਕੋਈ? ਤੁਸੀਂ ਪੜ੍ਹੇ ਲਿਖੇ ਇੱਕ
ਮੈਂ ਕਾਰਵਾਈ ਕਾ ਮੈਂ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ, ਮੈਂ ਕੰਪਲੇਂਟ ਪਾਈ ਹੈ ਇਹਨਾਂ ਦੀ ਆਨਲਾਈਨ ਵੀ ਭਾਈ ਇਹ ਅੱਜ ਵੀ ਇਹ ਆ ਸਾਰੇ ਆ ਨਸ਼ੇੜੀ ਇਕੱਠੇ ਕਰਕੇ ਲੈ ਕੇ ਆਇਆ।
ਜੀ
ਇਹ ਇਹ ਲੁਟੇਰੇ ਬੰਦੇ ਆ। ਤੇ ਇਹ ਉਹ ਉਹ ਜਿਹੜਾ ਨਾ ਬੰਦਾ, ਉਹ ਹਮੇਸ਼ਾ ਭੈਣ ਕੁਮਾਰੀ ਮਾਇਆਵਤੀ ਦੇ ਖਿਲਾਫ ਬੋਲਦਾ ਬਹੁਤ ਜ਼ਿਆਦਾ।
ਜੀ।
ਅਸੀਂ ਬਹੁਜਨ ਸਮਾਜ ਪਾਰਟੀ ਦਾ ਮੈਂ ਇੱਕ ਜ਼ਿੰਮੇਵਾਰ ਬੰਦਾ ਹਾਂ। ਔਰ ਆ ਦੇਖੋ ਉਹਦੇ ਆ ਵੀ ਇਹਦੇ ਨਾਲ ਦੇ ਆ, ਨਹੀਂ ਉਹਨਾਂ ਨੂੰ ਉਹ ਇਸ਼ਾਰੇ ਕਰ ਰਿਹਾ।
ਨਹੀਂ ਇਹ ਨਹੀਂ ਹੈਗੇ, ਇਹ ਤਾਂ ਇੱਧਰ ਹੈ, ਇਹ ਇੱਧਰ ਹੈ। ਉਹ ਉਹ ਦੋ ਨਹੀਂ, ਉਹ ਹੋਰ ਮੁੰਡੇ, ਇਹ ਤਾਂ ਸਾਡੇ ਪਤਾ ਸਾਡੇ ਕੋਲ ਹੈ।
ਅੱਛਾ ਠੀਕ ਆ, ਸੌਰੀ ਯਾਰ, ਸੌਰੀ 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 ਜੇ ਮੈਨੂੰ ਪਤਾ ਨਹੀਂ, ਮੈਂ ਕਿਹਾ ਕਿਉਂਕਿ ਇਹਦੇ ਨਾਲ ਆ ਜਾਣ ਨਹੀਂ ਦੇਣਾ ਇਹਨੂੰ।
ਇਹ ਇੱਥੋਂ ਜਗਰਾਉਂ ਦੇ ਆ। ਸੋ ਪੀਸੀਆਰ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚ ਗਏ ਆ। ਉਸ ਤੋਂ ਬਾਅਦ ਚ ਦੋਨੇ ਧਿਰਾਂ ਇੱਥੇ ਖੜੀਆਂ, ਇੱਕ ਦੂਜੇ ਤੇ ਸਿਰਫ ਇਲਜ਼ਾਮਬਾਜ਼ੀ ਇਹ ਲਾ ਰਹੀ ਆ ਵੀ ਸੋਸ਼ਲ ਮੀਡੀਆ ਦੇ ਖਿਲਾਫ ਇੱਕ ਦੂਜੇ ਦੇ ਖਿਲਾਫ ਗਲਤ ਅਲਫਾਜ਼ ਵਰਤ ਰਿਹਾ, ਗਲਤ ਭਾਸ਼ਾ ਦਾ ਇਸਤੇਮਾਲ ਕਰਦੇ ਆ।
ਉੱਥੇ ਜਾ ਜਾ ਕੇ ਆ ਦੇਖੋ, ਆ ਦੇਖੋ, ਮੈਨੂੰ ਮੈਨੂੰ ਜਿਉਂਦੀ ਨਾ ਫੋਟੋਆਂ ਪਾ ਰਿਹਾ ਇਹ, ਆਹੋ ਆ ਫੋਟੋਆਂ ਪਾ ਪਾ ਕੇ ਮੈਨੂੰ ਵਿਖਾ ਰਿਹਾ ਵੀ ਆ ਇੱਥੇ।
ਤੇ
ਹਾਂਜੀ ਹਾਂ, ਮੈਂ ਤਾਂ ਡਿਊਟੀ ਤੇ ਸੀ।
ਤੁਹਾਨੂੰ ਗੱਲਬਾਤ ਕਰਨ ਨੂੰ ਸੱਦਿਆ ਕਿ ਵੈਸੇ ਹੀ?
ਹੈ ਉਹ ਬੰਦੇ ਨੇ ਮੈਨੂੰ ਮੈਨੂੰ ਮੈਂ ਤਾਂ ਦਰਖਾਸਤ ਮੈਂ ਬੰਦੇ ਲੈ ਕੇ ਮੈਨੂੰ ਮੈਨੂੰ ਕਹਿੰਦਾ ਕਿ ਮੈਂ ਇਕੱਲਾ ਹੀ ਆ। ਗੁਰਮੁਖ ਆ ਭੱਜ ਨਾ ਜਾਵੇ, ਆ ਦੇਖ ਇਹ ਇਹ ਭੱਜੂਗਾ ਇੱਥੋਂ, ਇਹਦੋਂ ਬੰਦੇ।
ਸੋ ਦੋਨੋਂ ਧਿਰਾਂ ਆਪਸ ਵਿੱਚ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰ ਰਹੀਆਂ ਵਾ।
ਠੀਕ ਆ ਠੀਕ ਆ, ਮੈਂ ਵੀ ਮੈਂ ਵੀ।